ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ Revenue Department ਦੇ ਵਿੱਚ ਜੋ urdu ਤੇ pharsi ਦੇ ਸ਼ਬਦ ਵਰਤੇ ਜਾਂਦੇ ਆ, ਉਸ ਦੇ ਅਰਥਾਂ ਬਾਰੇ ਗੱਲ ਕਰਾਂਗੇ। punjabi ਉਸ ਸ਼ਬਦਾਂ ਦੇ ਅਰਥ ਕੀ ਹੈ, ਉਸ ਬਾਰੇ ਗੱਲ ਕਰਾਂਗੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਤੇ ਬਹੁਤ ਹੀ ਛੋਟੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਤਾਂ ਜੋ ਤੁਹਾਨੂੰ ਸਮਝ ਆ ਸਕੇ। ਇਸ ਤੋਂ ਪਹਿਲਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੋਰ ਇਸ ਤਰ੍ਹਾਂ ਦੀ ਜਾਣਕਾਰੀ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਗੱਲ ਕਰਦੇ ਹਾਂ Revenue Department ਦੇ ਵਿੱਚ ਜੋ urdu ਤੇ pharsi ਦੇ ਸ਼ਬਦ ਵਰਤੇ ਜਾਂਦੇ ਆ, ਉਸ ਦੇ ਅਰਥਾਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਬੈ, ਬੈ ਦਾ ਮਤਲਬ ਹੁੰਦਾ ਜ਼ਮੀਨ ਨੂੰ ਮੁੱਲ ਵੇਚ ਦੇਣਾ। ਵਿਰਾਸਤ, ਵਿਰਾਸਤ ਦਾ ਮਤਲਬ ਹੁੰਦਾ ਜੋ ਮਰ ਚੁੱਕਿਆ ਵਿਅਕਤੀ ਹੈ ਉਸ ਦੀ ਜਿਹੜੀ ਜਾਇਦਾਦ ਹੈ ਦੂਸਰੇ ਤੇ ਨਾਮ ਕਰਨਾ। ਵਾਰਸ, ਵਾਰਸ ਮਤਲਬ ਹੁੰਦਾ ਜੋ ਮਰ ਚੁੱਕਾ ਵਿਅਕਤੀ ਹੈ ਉਸ ਦੀ ਜਾਇਦਾਦ ਦਾ ਹੱਕਦਾਰ ਜਿਹੜਾ ਹੁੰਦਾ ਉਹਨੂੰ ਵਾਰਸ ਕਿਹਾ ਜਾਂਦਾ। ਵਸੀਅਤ, ਕਿਸੇ ਵਿਅਕਤੀ ਵੱਲੋਂ ਆਪਣੀ ਜਾਇਦਾਦ ਨੂੰ ਆਪਣੀ ਮੌਤ ਤੋਂ ਮਗਰੋਂ ਕਿਸੇ ਦੂਸਰੇ ਦੇ ਨਾਮ ਚੜ੍ਹਾਉਣ ਲਈ ਲਿਖਵਾਈ ਹੁੰਦੀ ਹੈ ਜਿਹੜੀ ਲਿਖਤ, ਉਸ ਨੂੰ ਕਹਿੰਦੇ ਆ ਵਸੀਅਤ। ਤਾਬੇ, ਤਹਿਤ। ਜਰ ਦਾ ਮਤਲਬ ਹੁੰਦਾ ਰਕਮ। ਜਰ ਬੈ, ਜਰ ਬੈ ਦਾ ਮਤਲਬ ਹੁੰਦਾ ਵੇਚੀ ਗਈ ਜ਼ਮੀਨ ਦੀ ਰਕਮ, ਜਿਹੜੀ ਜ਼ਮੀਨ ਵੇਚੀ ਹੁੰਦੀ ਹੈ ਉਹਦੀ ਰਕਮ। ਤਤੀਮਾ ਕੱਟਣਾ, ਤਤੀਮਾ ਕੱਟਣਾ ਹੁੰਦਾ ਕਿਸੇ ਖੇਤ ਦੇ ਕੁਝ ਭਾਗ ਨੂੰ ਕਾਗਜ਼ਾਂ ਵਿੱਚ ਵੱਖਰਾ ਕਰਕੇ ਦਿਖਾਉਣਾ। ਮੁਤਵਫੀ, ਮੁਤਵਫੀ ਦਾ ਮਤਲਬ ਹੁੰਦਾ ਮਰ ਚੁੱਕਾ ਜਿਹੜਾ ਵਿਅਕਤੀ ਹੈ, ਮਰ ਗਿਆ, ਉਹਨੂੰ ਮੁਤਵਫੀ ਕਿਹਾ ਜਾਂਦਾ। ਨਜ਼ਰਸਾਨੀ ਕਰਨਾ, ਦੁਬਾਰਾ ਵਿਚਾਰ ਕਰਨੀ। ਬਾਹਮੀ, ਆਪਸੀ, ਬਾਹਮੀ ਰਜਾਮੰਦੀ, ਆਪਸੀ ਸਹਿਮਤੀ। ਖਾਨਗੀ ਲਿਖਤ, ਘਰ ਬੈਠ ਕੇ ਆਪਸੀ ਸਹਿਮਤੀ ਨਾਲ ਜਿਹੜੀ ਲਿਖੀ ਹੁੰਦੀ ਹੈ ਉਹਨੂੰ ਖਾਨਗੀ ਲਿਖਤ ਕਿਹਾ ਜਾਂਦਾ। ਨੰਬਰ ਸੁਮਾਰ, ਲੜੀ ਨੰਬਰ। ਸਾਬਕਾ ਇਦਰਾਜ, ਪੁਰਾਣੀ ਐਂਟਰੀ, ਇਦਰਾਜ ਦਾ ਮਤਲਬ ਹੁੰਦਾ ਐਂਟਰੀ। ਜਦੀਦ ਇਦਰਾਜ, ਨਵੀਂ ਐਂਟਰੀ। ਬਾ ਨਾਲ, ਬਾ ਇੱਜ਼ਤ, ਇੱਜ਼ਤ ਨਾਲ। ਬਾ ਸ਼ਨਾਖਤ, ਸ਼ਨਾਖਤ ਨਾਲ। ਹਸਬ, ਹਸਬ ਦਾ ਮਤਲਬ ਹੁੰਦਾ ਅਨੁਸਾਰ। ਜੈਲ, ਹੇਠ ਲਿਖਿਆ। ਹਸਬ ਜੈਲ, ਹੇਠ ਲਿਖੇ ਅਨੁਸਾਰ। ਖਸਰਾ ਨੰਬਰ ਹੈ, ਖਸਰਾ ਨੰਬਰ ਜਿਹੜਾ ਲਿਖਿਆ ਹੁੰਦਾ ਹੈ ਉਹਦਾ ਅਰਥ ਹੁੰਦਾ ਖੇਤ ਨੂੰ ਜਿਹੜਾ ਦਿੱਤਾ ਗਿਆ ਨੰਬਰ ਹੁੰਦਾ ਉਹ ਹੁੰਦਾ। ਖੇਵਟ ਨੰਬਰ ਜ਼ਮੀਨ ਦੇ ਮਾਲਕ ਨੂੰ ਦਿੱਤਾ ਗਿਆ ਖਾਤਾ ਨੰਬਰ ਹੁੰਦਾ। ਖਤੌਨੀ ਨੰਬਰ ਕਾਸ਼ਤਕਾਰ ਜਿਹੜਾ ਹੁੰਦਾ ਉਹਨੂੰ ਦਿੱਤਾ ਗਿਆ ਖਾਤਾ ਨੰਬਰ ਹੁੰਦਾ। ਹੱਦ ਬਸਤ ਨੰਬਰ, ਜਿਹੜਾ ਮਾਲ ਰਿਕਾਰਡ ਹੈ ਉਹਦੇ 'ਚ ਜਿਹੜੇ ਪਿੰਡ ਨੂੰ ਜਿਹੜਾ ਦਿੱਤਾ ਗਿਆ ਲੜੀ ਨੰਬਰ ਹੁੰਦਾ ਉਹ ਹੁੰਦਾ। ਚਾਹੀ ਜ਼ਮੀਨ, ਚਾਹੀ ਜ਼ਮੀਨ ਉਹ ਹੁੰਦੀ ਹੈ ਜਿਸ ਜ਼ਮੀਨ ਦੀ ਖੂਹ ਜਾਂ ਟਿਊਬਵੈੱਲ ਦੇ ਪਾਣੀ ਨਾਲ ਸਿੰਚਾਈ ਕੀਤੀ ਜਾਂਦੀ ਹੈ। ਨਹਿਰੀ ਜ਼ਮੀਨ, ਜਿਸ ਜ਼ਮੀਨ ਦੀ ਸਿੰਚਾਈ ਨਹਿਰ ਦੇ ਪਾਣੀ ਨਾਲ ਕੀਤੀ ਜਾਂਦੀ ਹੈ। ਚਾਹੀ ਨਹਿਰੀ, ਜਿਸ ਜ਼ਮੀਨ ਦੀ ਸਿੰਚਾਈ ਹੈ ਜਿਹੜੀ ਉਹ ਟਿਊਬਵੈੱਲ ਤੇ ਨਹਿਰ ਦੋਨਾਂ ਦੇ ਪਾਣੀ ਨਾਲ ਕੀਤੀ ਜਾਂਦੀ ਹੋਵੇ, ਪਰ ਟਿਊਬਵੈੱਲ ਦਾ ਪਾਣੀ ਵੱਧ ਵਰਤਿਆ ਜਾਂਦਾ ਹੈ ਤੇ ਨਹਿਰ ਦਾ ਘੱਟ, ਉਹਨੂੰ ਚਾਹੀ ਨਹਿਰੀ ਕਿਹਾ ਜਾਂਦਾ। ਨਹਿਰੀ ਚਾਹੀ, ਜਿਸ ਜ਼ਮੀਨ ਦੀ ਸਿੰਚਾਈ ਹੈ ਜਿਹੜੀ ਨਹਿਰ ਦਾ ਪਾਣੀ ਵੱਧ ਮਾਤਰਾ ਵਿੱਚ ਤੇ ਟਿਊਬਵੈੱਲ ਦਾ ਪਾਣੀ ਘੱਟ ਮਾਤਰਾ ਵਿੱਚ ਲਾਇਆ ਜਾਂਦਾ, ਉਹਨੂੰ ਨਹਿਰੀ ਚਾਹੀ ਕਿਹਾ ਜਾਂਦਾ। ਖੁਦ ਕਾਸ਼ਤ, ਜਿਹੜਾ ਵਿਅਕਤੀ ਆਪਣੀ ਜ਼ਮੀਨ ਉੱਪਰ ਖੁਦ ਆਪ ਹੀ ਖੇਤੀ ਕਰਦਾ ਹੋਵੇ, ਆਪ ਹੀ ਖੇਤੀ ਕਰਦਾ, ਕਾਸ਼ਤਕਾਰ ਖੇਤੀ ਕਰਨ ਵਾਲਾ। ਕੁੱਲ ਕਿੱਤੇ, ਕੁੱਲ ਖੇਤ। ਮਿੰਨ, ਮਿੰਨ ਦਾ ਮਤਲਬ ਹੁੰਦਾ ਕਿਸੇ ਖੇਤ ਦਾ ਕੁਝ ਹਿੱਸਾ। ਰਹਿਣ, ਰਹਿਣ ਦਾ ਮਤਲਬ ਹੁੰਦਾ ਜ਼ਮੀਨ ਨੂੰ ਗਹਿਣੇ ਕਰ ਦੇਣਾ। ਇਜਾਦੀ ਰਹਿਣ, ਪਹਿਲਾਂ ਹੀ ਗਹਿਣੇ ਕੀਤੀ ਜ਼ਮੀਨ ਉੱਪਰ ਹੋਰ ਪੈਸੇ ਲੈ ਲੈਣਾ। ਮੁਰਤਹਿਨ, ਜ਼ਮੀਨ ਗਹਿਣੇ ਲੈਣ ਵਾਲਾ ਜਿਹੜਾ ਹੁੰਦਾ ਉਹਨੂੰ ਮੁਰਤਹਿਨ ਕਿਹਾ ਜਾਂਦਾ। ਹਿੱਬਾ, ਬਿਨਾਂ ਕੋਈ ਪੈਸੇ ਲਏ ਕਿਸੇ ਹੋਰ ਵਿਅਕਤੀ ਨੂੰ ਪੱਕੇ ਤੌਰ ਤੇ ਦਾਨ ਵਜੋਂ ਦੇ ਦੇਣਾ, ਦਾਨ ਦੇਣਾ। ਹਿੱਬਾ ਦਾ ਮਤਲਬ ਹੁੰਦਾ ਦਾਨ ਦੇਣਾ। ਆਬ, ਆਬ ਦਾ ਮਤਲਬ ਪਾਣੀ। ਗੈਰ ਮਜਰੂਆ, ਜਿਸ ਰਕਬੇ ਉੱਪਰ ਖੇਤੀ ਨਾ ਕੀਤੀ ਜਾਂਦੀ ਹੋਵੇ ਉਹਨੂੰ ਗੈਰ ਮਜਰੂਆ ਕਹਿੰਦੇ ਆ। ਚਾਹ, ਚਾਹ ਦਾ ਮਤਲਬ ਹੁੰਦਾ ਖੂਹ। ਉਜਰ, ਉਜਰ ਦਾ ਮਤਲਬ ਹੁੰਦਾ ਇਤਰਾਜ਼। ਉਜਰਤ, ਉਜਰਤ ਦਾ ਮਤਲਬ ਹੁੰਦਾ ਫੀਸ। ਅਰਾਜੀ, ਅਰਾਜੀ ਦਾ ਮਤਲਬ ਹੁੰਦਾ ਜ਼ਮੀਨ। ਅਰਸਾ, ਅਰਸੇ ਦਾ ਮਤਲਬ ਹੁੰਦਾ ਸਮਾਂ। ਆਗਾਜ਼, ਆਗਾਜ਼ ਦਾ ਮਤਲਬ ਹੁੰਦਾ ਆਰੰਭ। ਅਹਿਲਦਾਰ, ਅਹਿਲਦਾਰ ਦਾ ਮਤਲਬ ਹੁੰਦਾ ਕਰਮਚਾਰੀ। ਅਹਿਲੇ ਮਨਸਬ, ਉੱਚ ਅਧਿਕਾਰੀ। ਅਕਸ ਸਿਜਰਾ, ਨਕਸ਼ਾ। ਅਖਰਾਜ, ਅਖਰਾਜ ਦਾ ਮਤਲਬ ਹੁੰਦਾ ਖਾਰਜ ਕਰਨਾ। ਇਤਫਾਕੀਆ, ਅਚਾਨਕ। ਇਵਜ਼ਾਨਾ ਜਿਹੜਾ ਹੁੰਦਾ ਉਹਦਾ ਮਤਲਬ ਹੁੰਦਾ ਮੁਆਵਜ਼ਾ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।